ਹਾਂਜੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਸੱਚੀ ਹਿਰਦਾ ਵਲੂੰਧਰਿਆ ਗਿਆ। ਇਸ ਵੀਡੀਓ ਨੂੰ ਦੇਖ ਕੇ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਜਦੋਂ ਛੋਟੀ ਜਿਹੀ ਬੱਚੀ ਨੂੰ ਰੋਂਦਿਆਂ ਹੋਇਆਂ ਛੱਡ ਕੇ ਇੰਡੀਆ ਦੀ ਸਰਕਾਰ ਉਸ ਦੀ ਮਾਂ ਨੂੰ ਪਾਕਿਸਤਾਨ ਵੱਲ ਤੋਰ ਦਿੰਦੀ ਹੈ। ਉਹ ਮਾਂ ਵੀ ਆਪਣੀ ਬੱਚੀ ਵੱਲ ਮੁੜ ਮੁੜ ਦੇਖਦੀ ਹੈ ਤੇ ਬੱਚੀ ਬਹੁਤ ਜ਼ਿਆਦਾ ਰੋ ਰਹੀ ਹੁੰਦੀ ਹੈ। ਮਾਂ ਦੀ ਗੋਦ ਅਤੇ ਮਾਂ ਦੀ ਮਮਤਾ ਲੈਣ ਲਈ ਉਹ ਬੱਚੀ ਉਤਾਵਲੀ ਹੋ ਰਹੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਦੋਸਤੋ, ਆਹ ਘਟੀਆ ਸਰਕਾਰਾਂ ਦੇ ਕੰਮ ਦੇਖ ਲਵੋ। ਇੱਕ ਛੋਟੀ ਜਿਹੀ ਬੱਚੀ ਤੋਂ ਮਾਂ ਖੋਹ ਲਈ ਅਤੇ ਮਾਂ ਤੋਂ ਛੋਟੀ ਜਿਹੀ ਬੱਚੀ ਖੋਹ ਲਈ। ਇਸ ਛੋਟੀ ਜਿਹੀ ਬੱਚੀ ਦਾ ਕੀ ਕਸੂਰ ਸੀ, ਜਿਸ ਤੋਂ ਇੱਕ ਮਾਂ ਖੋਹ ਲਈ? ਇਸ ਛੋਟੀ ਜਿਹੀ ਬੱਚੀ ਨੂੰ ਦੇਸ਼ ਦੀਆਂ ਵੰਡਾਂ ਦੇ ਬਾਰੇ ਕੀ ਪਤਾ ਹੈ ਜੀ? ਇਹਨਾਂ ਘਟੀਆ ਸਰਕਾਰਾਂ ਨੇ ਜਿਹੜੇ ਪੰਜਾਬੀ ਪਾਕਿਸਤਾਨ ਵਿੱਚ ਰਹਿੰਦੇ ਸਨ, ਉਹ ਪੰਜਾਬ ਵੱਲ ਤੋਰ ਦਿੱਤੇ ਅਤੇ ਪੰਜਾਬ ਦੇ ਵਿੱਚ ਰਹਿੰਦੇ ਲੋਕ ਪਾਕਿਸਤਾਨ ਦੇ ਵੱਲ ਤੋਰ ਦਿੱਤੇ। ਇਹਨਾਂ ਸਰਕਾਰਾਂ ਨੇ ਲੋਕਾਂ ਦੀ ਵੰਡ ਤਾਂ ਜ਼ਰੂਰ ਕਰਤੀ, ਪਰ ਅੱਜ ਇੱਕ ਮਾਂ ਦੀ ਮਮਤਾ ਨੂੰ ਵੀ ਵੰਡ ਕੇ ਦਿਖਾ ਦਿੱਤਾ। ਆਪਣੇ ਦਿਲ 'ਤੇ ਹੱਥ ਰੱਖ ਕੇ ਦੇਖੋ ਕਿ ਆਪਣੇ ਬੱਚੇ ਤੋਂ ਦੂਰ ਰਹਿਣਾ ਕਿੰਨਾ ਜ਼ਿਆਦਾ ਔਖਾ ਹੁੰਦਾ ਹੈ। ਇੱਕ ਮਾਂ ਦੀ ਮਮਤਾ ਬਾਰੇ ਤਾਂ ਇਹ ਸੋਚ ਲੈਂਦੇ।